ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ। ਕਿੰਨੀ ਡਿਟੇਲ ਦੇ ਦਿੱਤੀ ਜੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮੈਂ ਬੜੇ ਪੇਂਡੂ ਸ਼ਬਦ ਵਰਤਣਾ ਜੀ, ਮੇਰੀ ਬੋਲੀ ਮੱਝ ਪਾਕਿਸਤਾਨੀ ਸਿੱਧੀ ਗੱਲ, ਤੇ ਮੇਰਾ ਖਿਆਲ ਸ਼ਬਦ ਤੁਹਾਨੂੰ ਸਮਝ ਪਈ ਜਾਣ। ਹੁਣ ਇੱਕ ਗੁਰਸਿੱਖ ਸ਼ਬਦ ਦੀ ਕਿੱਡੀ ਵੱਡੀ ਗੱਲ ਕਰਤੀ। ਹੁਣ ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ ਗੁਰਸਿੱਖ ਦੇ ਅਰਥ ਕੋਸ਼ ਵਿੱਚੋਂ ਮਤ ਲੱਭੋ। ਫਿਰ ਮੈਂ ਅਰਜ਼ ਕੀਤੀ ਗੁਰਸਿੱਖ ਦਾ ਅਰਥ ਹੈ ਗੁਰੂ ਕਾ ਸਿੱਖ। ਉਹਨਾਂ ਜਿਹੜੇ ਅਰਥ ਕੀਤੇ ਕਮਾਲ ਕਰ ਦਿੱਤੇ। ਅਸੀਂ ਆਮ ਤੌਰ ਤੇ ਜਦੋਂ ਗੁਰੂ ਦੇ ਅਰਥ ਕਰਨੇ ਆ ਕਹਿੰਦੇ ਟੀਚਰ। ਅੱਜ ਮੰਨ ਲਓ ਬੱਚਿਆਂ ਨੂੰ ਸਮਝਾਉਣਾ ਹੋਵੇ ਮਾਸਟਰ, ਟੀਚਰ, ਉਹ ਕਹਿੰਦੇ ਨਹੀਂ ਪਿਆਰਿਓ, ਗੁਰਮਤਿ ਵਿੱਚ ਜਿਹੜਾ ਸਤਿਗੁਰੂ ਲਈ ਸ਼ਬਦ ਵਰਤਿਆ ਉਹਦਾ ਅਰਥ ਕੇਵਲ ਟੀਚਰ, ਮਾਸਟਰ, ਉਸਤਾਦ, ਅਧਿਆਪਕ ਤੇ ਆਚਾਰਿਆ ਨਹੀਂ। ਅਸਲ ਵਿੱਚ ਕਹਿਣ ਲੱਗੇ ਗੁਰੂ ਉਹ ਹੈ ਜਿਹਦੇ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਪ੍ਰਗਟ ਹੋ ਗਿਆ। ਇਸ ਨੂੰ ਫਿਰ ਸੁਣਿਓ, ਸਤਿਗੁਰੂ ਕੌਣ ਹੈ? ਅੱਖਰੀ ਅਰਥ ਨੇ ਸੱਚਾ ਗੁਰੂ। ਪਰ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛੋ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰੂ ਉਹ ਜਿਹਦੇ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਨੇ ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ। ਹੁਣ ਸਿੱਖ ਦੇ ਅਰਥ ਕੀ ਹੈ? ਮੈਂ ਇਹ ਡਿਟੇਲ 'ਚ ਨਹੀਂ, ਆਪਾਂ ਧਿਆਨ ਨਾਲ ਪਾਠ ਕਰਿਓ ਕਦੀ। ਗੁਰੂ ਦੇ ਅਰਥ ਪੋਜ਼ਿਟਿਵ ਸੈਂਸ ਵਿੱਚ ਵੀ ਆਏ ਆ ਤੇ ਗੁਰੂ ਦੇ ਅਰਥ ਨੈਗੇਟਿਵ ਸੈਂਸ ਵਿੱਚ ਵੀ ਆਏ ਆ। ਪੋਜ਼ਿਟਿਵ ਸੈਂਸ ਵਿੱਚ ਨੇ ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਦੂਜੇ ਪਾਸੇ ਅਰਥ ਨੇ ਕਿ ਕਬੀਰ ਮਾਏ ਮੂੰਡੋਂ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਹੁਣ ਉੱਥੇ ਗੁਰੂ ਦਾ ਸ਼ਬਦ ਜਿਹੜਾ ਪਖੰਡੀ ਲਈ ਵਰਤ ਲਿਆ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਗੁਰੂ ਗੁਰਮਤਿ ਵਿੱਚ ਸਤਿਗੁਰੂ ਜਿਹਦੇ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਆਪ ਪ੍ਰਗਟ ਹੋ ਗਿਆ। ਇਹਨੂੰ ਸਮਝਣ ਵਾਸਤੇ, ਇਸ ਤੁਕ ਨੂੰ ਸਮਝਣ ਲਈ ਭੱਟਾਂ ਦੇ ਸਾਰੇ ਸੋਈਆਂ ਦਾ ਪਾਠ ਕਰੋ, ਇਹ ਹੀ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਸਾਹਿਬ ਦੇ ਰਬਾਬੀ ਸਿੱਖ, ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਧੰਨ ਗੁਰੂ ਰਾਮਦਾਸ ਲਈ। ਫਿਰ ਬੇਨਤੀ ਹੈ, ਗੁਰੂ ਸਤਿਗੁਰੂ ਅੱਖਰੀ ਅਰਥ ਨੇ ਸੱਚਾ ਗੁਰੂ, ਪਰ ਗੁਰਮਤਿ ਵਿੱਚ ਪਰਿਭਾਸ਼ਿਕ ਅਰਥ ਨੇ ਜਿਹਦੇ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਆਪ ਵਰਤਦੇ ਪਏ ਨੇ। ਦੂਸਰੀ ਗੱਲ, ਸਿੱਖ ਦਾ ਅਰਥ ਸਟੂਡੈਂਟ ਆਪਾਂ ਕਰਾਂਗੇ ਕਿ ਸਿੱਖ ਵਿਦਿਆਰਥੀ ਹੈ, ਸਿੱਖ ਨੇ ਸਾਰੀ ਜ਼ਿੰਦਗੀ ਸਿੱਖਣਾ, ਪਰ ਗੁਰਮੁਖੋ ਯਾਦ ਰੱਖਿਓ, ਸਿੱਖ ਉਹ ਵੇ ਜਿਹਦੇ ਵਿੱਚ ਗੁਰੂ ਪ੍ਰਗਟ ਹੋ ਗਿਆ। ਫਿਰ ਅਰਜ਼ ਸੁਣੋ, ਜਿਹੜਾ ਮੈਂ ਹੁਣੇ ਤੁਕ ਪੜ੍ਹੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਇਹਦੀ ਸ਼ੁਰੂਆਤ ਸਿੱਖ ਤੋਂ ਹੈ ਤੇ ਇਸ ਸ਼ਲੋਕ ਦੀ ਸੰਪੂਰਨਤਾ ਜਿਹੜੀ ਗੁਰਸਿੱਖ ਤੋਂ ਹੈ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਹੁਣ ਜਦੋਂ ਸਿੱਖ ਨੇ ਉਹ ਸਾਧਨਾ ਕੀਤੀ, ਸਤਿਗੁਰੂ ਦੇ ਬਚਨ ਨੂੰ ਕਮਾਇਆ, ਉਹ ਗੁਰਸਿੱਖ ਬਣਿਆ। ਤੇ ਪਰਿਭਾਸ਼ਿਕ ਤੌਰ ਤੇ ਉਹ ਗੁਰਸਿੱਖ ਜਿਹੜਾ ਆਪ ਨਾਮ ਜਪਦਾ ਤੇ ਦੂਜਿਆਂ ਨੂੰ ਜਪਾਉਂਦਾ। ਤੈਨੂੰ ਇਸ ਨੂੰ ਫਿਰ ਥੋੜਾ ਜਿਹਾ ਬੇਨਤੀ ਨੂੰ ਸੁਣਿਓ। ਗੁਰੂ ਜੀ ਦਾ ਅਰਥ ਮਤਲਬ ਹੈ ਜਪਾਣਾ ਤੇ ਸਿੱਖ ਦਾ ਕੰਮ ਹੈ ਜਪਣਾ। ਇੱਥੇ ਦੋਨੋਂ ਇਕੱਠੇ ਹੋ ਗਏ ਆ। ਗੁਰਸਿੱਖ ਹੈ, ਇਸੇ ਕਰਕੇ ਦੋ ਸ਼ਬਦ ਵਰਤੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ ਜੋ ਆਪ ਜਪੈ। ਉਹ ਗੁਰੂ ਵਾਲਾ ਕੰਮ ਕਰਨ ਤੋਂ ਪਹਿਲਾਂ ਸਿੱਖ ਵਾਲਾ ਕਰ ਰਿਹਾ ਹੈ। ਪਹਿਲਾਂ ਉਹ ਗੁਰਸਿੱਖ ਆਪ ਜਪ ਰਿਹਾ ਹੈ ਤੇ ਜਪਣ ਤੋਂ ਬਾਅਦ ਗੁਰਮੁਖੋ ਉਹ ਦੂਸਰਿਆਂ ਨੂੰ ਜਪਾ ਰਿਹਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਸਿੱਖ ਉਹ ਜਿਹਦੇ ਵਿੱਚ ਗੁਰੂ ਵਰਤਣ ਲੱਗ ਪੈਂਦਾ ਪ੍ਰਤੱਖ। ਹੁਣ ਭਾਈ ਸਾਹਿਬ ਨੇ ਸ਼ਬਦ ਪੜ੍ਹੇ, ਮੈਂ ਆਪ ਨੂੰ ਬੇਨਤੀ ਕਰਾਂਗਾ ਜਿਹੜੇ ਸ਼ਬਦ ਨੇ ਇਹਨਾਂ ਦੇ ਅੱਖਰੀ ਅਰਥ, ਅੱਖਰਾਂ ਦਾ ਜੋੜ ਇਹ ਬੜੇ ਗਹਿਰੇ ਅਰਥ ਰੱਖਦਾ। ਸ਼ਬਦ ਦੇ ਗੁਰੂ ਇਹ ਦੋ ਅੱਖਰਾਂ ਨਾਲ ਬਣਿਆ ਜੀ, ਗੋ ਤੇ ਰੂ। ਗੋ ਦਾ ਅਰਥ ਹੈ ਹਨੇਰਾ ਤੇ ਰੂ ਦਾ ਅਰਥ ਹੈ ਚਾਨਣ। ਗੁਰੂ ਜੀ ਦਾ ਲਫ਼ਜ਼ੀ ਅਰਥ ਆਪਾਂ ਕਰ ਦਿੱਤਾ ਜੀ ਮਾਸਟਰ, ਉਸਤਾਦ, ਪਰ ਗੁਰੂ ਦਾ ਅੱਖਰੀ ਅਰਥ ਇਹ ਬਣੇਗਾ ਜੋ ਅੰਦਰ ਦੇ ਅਗਿਆਨਤਾ ਦੇ ਹਨੇਰੇ ਨੂੰ ਮਿਟਾ ਕੇ ਰੂਹਾਨੀ ਪ੍ਰਕਾਸ਼ ਕਰ ਦੇਵੇ, ਉਹਨੂੰ ਗੁਰੂ ਕਹਿੰਦੇ। ਮੈਂ ਆਪ ਨੂੰ ਜਿਹੜੀ ਥੋੜਾ ਜਿਹਾ ਗੁਰਮੁਖੋ ਆਪ ਟਿਕਾ ਬਣਾਇਓ, ਬੇਨਤੀ ਕਰਾਂਗਾ, ਅਸੀਂ ਅਰਦਾਸ ਕਰਨੇ ਆ ਰੋਜ਼। ਅਰਦਾਸ ਦੇ ਅਰਥ ਕੀ ਨੇ, ਪਹਿਲਾਂ ਇੱਥੋਂ ਸ਼ੁਰੂ ਕਰਨੇ ਆਪਾਂ। ਸਾਡੇ ਵਿਦਵਾਨ ਅਰਦਾਸ ਸ਼ਬਦ ਦੇ ਸੰਬੰਧ ਵਿੱਚ ਦੋ ਮਤ ਰੱਖਦੇ ਆ। ਕੁਝ ਗੁਰਮੁਖ ਇਹ ਕਹਿੰਦੇ ਆ ਕਿ ਜਿਹੜਾ ਪੰਜਾਬੀ ਵਿੱਚ ਅਰਦਾਸ ਸ਼ਬਦ ਬਣਿਆ ਹੈ ਇਹਦਾ ਪਿਛੋਕੜ ਪਰਸ਼ੀਅਨ ਹੈ, ਫਾਰਸੀ ਹੈ। ਦੂਸਰੇ ਵਿਦਵਾਨ ਇਹ ਕਹਿੰਦੇ ਆ ਕਿ ਜਿਹੜਾ ਅਰਦਾਸ ਸ਼ਬਦ ਸਿੱਖ ਰੋਜ਼ ਵਰਤਦੇ, ਅਸੀਂ ਪੰਜਾਬੀ ਚ ਵਰਤਨੇ ਆ, ਇਹ ਸੰਸਕ੍ਰਿਤ ਵਿੱਚੋਂ ਨਿਕਲਿਆ ਹੈ। ਕਿਉਂਕਿ ਥੋੜੇ ਜਿਹਾ ਆਪਾਂ ਜਿਸ ਦੀ ਗੱਲ ਰੋਜ਼ ਕਰਨਾ ਉਹ ਸਮਝੀਏ ਤੇ ਸਹੀ ਨਾ। ਜਿਹੜੇ ਕਹਿੰਦੇ ਆ ਫਾਰਸੀ ਚੋਂ ਨਿਕਲਿਆ, ਉਹ ਕਹਿੰਦੇ ਨੇ ਅਰਦਾਸ ਦੋ ਸ਼ਬਦਾਂ ਦਾ ਮੇਲ ਹੈ। ਧਿਆਨ ਨਾਲ ਸੁਣਿਓ, ਇੱਕ ਹੈ ਅਰਜ਼, ਇੱਕ ਹੈ ਦਾਸ਼ਤ, ਫਿਰ ਅਰਜ਼ ਹੈ। ਇਹ ਤੋਂ ਬਣਿਆ ਅਰਜ਼ ਲਫ਼ਜ਼ ਵਰਤ ਵੱਖਰਾ ਹੈ ਤੇ ਦਾਸ਼ਤ ਵੱਖਰਾ ਹੈ। ਹੁਣ ਜਿਵੇਂ ਗੁਰੂ ਸਾਹਿਬ ਨੇ ਸ਼ਬਦ ਕੱਲਾ ਹੀ ਵਰਤਿਆ, ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਉੱਥੇ ਗੁਰੂ ਜੀ ਨੇ ਅਰਜ਼ ਸ਼ਬਦ ਵਰਤਿਆ। ਅਰਜ਼ ਦਾਸ਼ਤ, ਅਰਜ਼ ਦਾ ਲਫ਼ਜ਼ੀ ਅਰਥ ਹੋ ਗਿਆ ਜੀ ਪ੍ਰਾਰਥਨਾ। ਇਹੀ ਕਰਾਂਗੇ ਨਾ, ਰਿਕੁਐਸਟ ਕਰ ਲਓ ਸ਼ਬਦ ਵਰਤਨੇ, ਆਪਾਂ ਅਰਦਾਸ ਕਰ ਲਾਂਗੇ। ਅਰਜ਼ ਦਾ ਅਰਥ ਹੈ ਕਿ ਆਪਣੀ ਬੇਨਤੀ, ਤੇ ਦਾਸ਼ਤ ਦਾ ਲਫ਼ਜ਼ੀ ਅਰਥ ਹੁੰਦਾ ਰੱਖਣਾ।
ਪੇਸ਼ ਕਰਨਾ, ਇਹਦਾ ਅਰਥ ਹੋ ਗਿਆ। ਉਹ ਕਹਿੰਦੇ ਨੇ ਅਰਜ਼ ਦਾਸ਼ਤ, ਇਹਦਾ ਅਰਥ ਹੈ ਆਪਣੇ ਅੰਦਰ ਦੀ ਵੇਦਨਾ ਆਪਣੇ ਤੋਂ ਵੱਡੇ ਦੇ ਅੱਗੇ ਰੱਖਣੀ। ਫਿਰ ਧਿਆਨ ਨਾਲ ਸੁਣਿਓ ਜੀ ਮੇਰੀ ਬੇਨਤੀ। ਅਰਜ਼ ਦਾਸ਼ਤ ਕਹਿੰਦੇ ਇਹ ਤੋਂ ਪੰਜਾਬੀ ਦਾ ਸ਼ਬਦ ਬਣਿਆ ਅਰਦਾਸ, ਆਪਣੇ ਅੰਦਰ ਦੀ ਵੇਦਨਾ ਆਪਣੇ ਤੋਂ ਵੱਡੇ ਅੱਗੇ ਰੱਖਣੀ। ਫਿਰ ਬੇਨਤੀ ਸੁਣ ਲਿਓ, ਅਰਜ਼ ਦਾਸ਼ਤ ਇਹ ਤੋਂ, ਕਿਉਂਕਿ ਪੰਜਾਬੀ ਦੇ ਬਹੁਤ ਸ਼ਬਦ ਜਿਹੜੇ ਨੇ ਉਹ ਫਾਰਸੀ ਵਿੱਚੋਂ ਆਏ ਨੇ। ਮੈਂ ਕੋਈ ਟੀਚਰਾਂ ਦੀ ਤਰ੍ਹਾਂ ਕਲਾਸ ਨਹੀਂ ਲਾ ਰਿਹਾ, ਮੇਰੇ ਅਰਥ ਆਪਾਂ ਇਤਿਹਾਸ ਵੀ ਲਾਂਗੇ, ਸਿਧਾਂਤ ਵੀ ਲਾਂਗੇ, ਬਾਣੀ ਵੀ ਲਾਂਗੇ, ਪਰ ਹਰ ਗੱਲ ਵੱਲ ਝਾਤੀ ਜ਼ਰੂਰ ਮਾਰੀਏ। ਹੁਣ ਮੈਂ ਕਈ ਵਾਰੀ ਕਹਿੰਦਾ ਅਸੀਂ ਰੋਜ਼ਾਨਾ ਕਿੰਨੀ ਫਾਰਸੀ ਬੋਲਦੇ ਹਾਂ। ਹੁਣੇ ਮੈਂ